ਜ਼ਿੰਦਗੀ ਦੇ ਰਾਹ ਵਿੱਚ ਮਿਲਦੀਆਂ ਨੇ ਠੋਕਰਾਂ, ਕਦੇ ਸੁੱਟ ਦਿੰਦੀਆਂ ਨੇ, ਕਦੇ ਪੈਦਾ ਕਰਦੀਆਂ ਔਕੜਾਂ, ਤੇ ਪੈਰ ਰੁਕ ਜਾਂਦੇ ਨੇ। ਕੀ?
ਵਕੀਲ ਸਾਹਿਬ। ਮਾਹੌਲ ਘੈਂਟ ਆ ਨਾ?
ਪੂਰਾ ਮਾਹੌਲ ਇੱਕ ਨੰਬਰ। ਹੋ ਮੋਟਰ। ਹਾਂਜੀ, ਆਪਣੇ ਭਰਾ ਆਏ ਨੇ ਸਾਰੇ, ਵਕੀਲ ਬੈਠੇ ਨੇ, ਸਾਰੇ ਹੀ ਬੈਠੇ ਨੇ ਆਪਣੇ ਭਰਾ। ਤੇ ਵੀਰ ਹੁਣੀ ਨਾ ਤੁਹਾਨੂੰ ਕਿਤਾਬ ਬਾਰੇ ਕੁਝ ਗੱਲਾਂ ਦੱਸਣਗੇ। ਮੌਸਮ ਵੀ ਪੂਰਾ ਇੱਕ ਨੰਬਰ ਬਣਿਆ ਪਿਆ, ਮਾਹੌਲ। ਤੂੰ ਆਪਦੀ ਸੁਣਾ ਕੋਈ।
ਬੁਲਟ ਦੇਖ ਮੇਰਾ ਆ ਕੇ ਪਹਿਲਾਂ ਤੂੰ, ਚੱਲ ਦੇਖ।
ਉਹ ਹਾਂ, ਤੇਰਾ ਬੁਲਟ ਦੇਖਦੇ ਆਪਾਂ, ਆਹ ਕੱਢ ਲਈਏ ਪਹਿਲਾਂ, ਫੇਰ ਦੇਖਦੇ ਆ ਭਾਈ।
ਆਹ ਗੱਲਾਂ ਉਹੀ ਬਸ ਬੁਲਟ ਦੀਆਂ ਗੱਲਾਂ ਨੇ ਬਾਈ। ਕਦੇ ਵੀ ਆਨਲਾਈਨ ਦੇਖ ਕੇ ਬੁਲਟ ਦੇਖਣ ਕਿਤੇ ਨਾ ਜਾਇਓ।
ਹਾਂ।
ਅਸੀਂ ਚਲੇ ਗਏ ਸੀ।
ਹਾਂ।
ਅਸੀਂ 1500, 2000 ਦਾ ਤਾਂ ਅਸੀਂ ਤੇਲ ਫੂਕਿਆ ਏ।
ਹਾਂ।
ਬਾਈ, ਫੋਟੋਆਂ ਪਾ ਦਿੰਦੇ ਨੇ ਬੰਦੇ।
ਹਾਂ।
ਉਹ ਤਾਰਾਂ ਬਣਾਉਂਦੇ ਯਾਰ, ਉਹਦੇ ਨਾਲ ਕੀ ਹੁੰਦੀ ਆ, ਉਹ ਐਮਸੀਲ ਜਿਹੀ ਲਾ ਲਾ ਕੇ ਜੋੜ ਕੇ। ਬੰਦਾ ਆਇਆ ਬੁਲਟ ਲੈ ਕੇ ਸਾਡੇ ਕੋਲ, ਇੰਡੀਕੇਟਰ ਸਾਰੇ ਅੱਡ ਅੱਡ ਦੇ।
ਅੱਛਾ।
ਕਹਿੰਦਾ 1.40 ਤੋਂ 1 ਰੁਪਈਆ ਘੱਟ ਨਹੀਂ ਦੇਣਾ।
ਹਾਂ।
ਮੈਂ ਕਿਹਾ, ਇਹਨੇ ਕਿਹਾ, ਪਿੰਦਰ ਨੇ, ਕਹਿੰਦਾ ਬਾਈ ਲੱਖ ਰੁਪਈਆ ਲੈਣਾ।
ਹਾਂ।
ਕਹਿੰਦਾ 40 ਤੋਂ ਘੱਟ ਨਹੀਂ ਲੈਣਾ। ਮੈਂ ਪਤਾ ਨਹੀਂ ਕਿਹਾ, ਮੈਂ 1.5 ਲੈਣਾ। ਕਹਿੰਦਾ 1.40 ਤੋਂ ਘੱਟ ਨਹੀਂ ਲੈਣਾ। ਅਸੀਂ ਵੀਰੇ ਆ ਕੇ ਨਵਾਂ ਲਿਆ।
ਹਾਂ।
ਉਹਨੂੰ ਫੋਟੋ ਭੇਜ ਕੇ ਮੈਂ ਲਿਖਤਾ, ਮੈਂ ਕਿਹਾ ਚਾਰੇ ਇੰਡੀਕੇਟਰ ਇੱਕੋ ਹੀ ਨੇ ਓਏ। ਬਾਈ, ਕੋਈ ਫੇਸਬੁੱਕ ਦੇ ਚੱਕਰ 'ਚ ਨਾ ਪਿਓ, ਆਪਦਾ ਚੀਜ਼ ਨਵੀਂ ਲੈ ਲਿਆ ਕਰੋ।
ਕਿੱਥੇ ਵਗ ਗਏ ਸੀ ਫੇਸਬੁੱਕ ਤੋਂ ਦੇਖ ਕੇ?
ਸੁਨਾਮ ਦੇ ਲਾਗੇ ਸੀ, ਸੁਨਾਮ ਦੇ ਕੋਲੇ ਪਿੰਡ ਸੀਗੇ।
ਕੋਈ ਪਿੰਡ ਸੀਗੇ ਦੋ ਤਿੰਨ।
ਅੱਛਾ।
ਪਿੰਡ ਦੇ ਵਿੱਚ ਅਸੀਂ ਪੁੱਛਿਆ ਵੀ ਬੁਲਟ ਵਿਕਦੇ ਨੇ, ਕਹਿੰਦਾ ਦੱਸੋ ਕਿਹਦੇ ਘਰੇ ਜਾਣਾ, ਕੋਈ ਟਰੈਕਟਰ ਸੇਲ ਕਰ ਰਿਹਾ, ਕੋਈ ਕੁਛ। ਬਾਈ ਕਹਿੰਦਾ, ਇੱਕ ਨੇ ਸਾਨੂੰ ਦੱਸੀ ਗੱਲ, ਕਹਿੰਦਾ ਵੀ ਅਸੀਂ ਹੁਣ ਸੀਜ਼ਨ ਲਾ ਲਿਆ, ਜੀਰੀ ਲਾ ਬੀਜ ਤੀ, ਕਹਿੰਦਾ ਹੁਣ ਜੌਨ ਡੀਅਰ ਟਰੈਕਟਰ ਵੇਚ ਦੂੰਗਾ, ਜਦੋਂ ਕੱਟਣ ਦਾ ਸੀਜ਼ਨ ਆਊ ਜਾਂ ਕਣਕ ਦਾ ਸੀਜ਼ਨ ਆਊ, ਫਿਰ ਲੈ ਲੂੰ। ਮੈਂ ਕਿਹਾ ਵੀ ਐਵੇਂ ਚੱਲਦਾ? ਕਹਿੰਦਾ ਬਸ ਲਿਆਉਣੇ ਆ, ਸੀਜ਼ਨ ਕੱਢ ਕੇ ਫੇਰ ਵੇਚਦਾ। ਬੁਲਟ ਵੀ, ਗੱਡੀ ਵੀ।
ਸਹੀ ਗੱਲ ਹੈ, ਬਿਲਕੁਲ। ਲਓ ਜੀ, ਅੱਜ ਆਪਣੇ ਕੋਲ ਇੱਕ ਭਰਾ ਆਇਆ ਤੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਆ ਵੀਰੇ?
ਹਾਂਜੀ, ਹਾਂਜੀ ਵੀਰੇ, ਵਧੀਆ ਜੀ।
ਬਾਈ ਨੇ ਕਿਤਾਬ ਲਿਖੀ ਆ, ਕੀ ਨਾਮ ਆ ਵੀਰੇ ਕਿਤਾਬ ਦਾ?
ਵੀਰੇ, ਕਿਤਾਬ ਦਾ ਨਾਮ ਹੈ ਜਿੰਦਗੀ ਸਮਜੋ ਬਾਹਰ।
ਓਕੇ, ਆ ਜਾਓ ਫਿਰ ਬਾਈ।
ਹਾਂ, ਆਪਣਾ ਨਾਮ ਹੈ ਵੀਰੇ ਜਗਜੀਤ ਸਿੰਘ ਧਾਲੀਵਾਲ।
ਓਕੇ ਵੀਰੇ।
ਭੈਣੀ ਜੱਸਾ ਪਿੰਡ ਆਪਣਾ, ਬਰਨਾਲਾ ਜ਼ਿਲ੍ਹਾ।
ਓਕੇ ਬਾਈ। ਹਾਂ। ਆਹ ਸਾਹਿਬ ਹੁਣਾਂ ਨਾਲ ਬਾਈ ਆਇਆ।
ਹਾਂਜੀ, ਹਾਂ।
ਇਧਰ ਬੰਦੇ ਬੈਠੇ ਨੇ ਸਾਡੇ ਸਾਰੇ। ਮਾਹੌਲ ਵੀ ਪੂਰਾ ਘੈਂਟ ਬਣਿਆ ਪਿਆ ਸਾਹਿਬ ਹਨਾ ਅੱਜ। ਬਾਕੀ ਭਾਈ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਬੁਲਟ ਲੈ ਲਿਆ। ਹੋਰ ਸਾਹਿਬ, ਉਹ ਖੜਾ ਬੁਲਟ। ਹੋਰ ਠੀਕ ਹੋ ਯਾਰ? ਹੋਰ ਬਾਈ?
ਹੋਰ ਵੀਰੇ, ਕੀ ਹਾਲ ਹੈ ਜੀ? ਹੋਰ ਬਾਈ?
ਫਿੱਟ ਹੋ ਬਾਈ?
ਹੋਰ ਬਾਈ।
ਚਲੋ ਬਾਈ, ਬੈਠੋ। ਬੈਠੋ ਵੀਰੇ, ਇੱਧਰ ਆ ਜਾਓ ਵੀਰੇ ਕੁਰਸੀ ਤੇ। ਉਰੇ ਐਨ ਫਿੱਟ ਹੈ ਕੈਮਰਾ। ਤੇ ਵੀਰੇ, ਕਿਤਾਬ ਇਹ ਕਦੋਂ ਲਿਖੀ ਬਾਈ ਨੇ ਫਿਰ?
ਵੀਰੇ ਨਾ ਆਪਾਂ ਨੂੰ ਦੇਖ, ਐਵੇਂ ਫੋਕੀਆਂ ਜਿਹੀਆਂ ਫੜਾਂ ਮਾਰਨ ਦਾ ਤਾਂ ਕੋਈ ਫਾਇਦਾ ਨਹੀਂ। ਕੋਈ ਕਹਿੰਦਾ ਮੈਂ ਕੁਛ ਕੁ ਚਿਰ ਚ ਐਂ ਕਰਤਾ, ਕਈ ਦਿਨਾਂ ਚ, ਇੱਕ ਦਿਨ ਚ। ਵੀਰੇ ਮੈਨੂੰ 6 ਮਹੀਨੇ ਲੱਗ ਗਏ ਹਨਾ।
ਓਕੇ।
ਵਰਕ ਕਰਦੇ ਹਨਾ।
ਠੀਕ ਆ ਵੀਰੇ।
ਮਿਹਨਤ ਕਰਦੇ ਹੋਏ ਤੇ ਐਂ ਲਾ ਲਓ ਵੀ ਬਹੁਤ, ਜਿਵੇਂ ਕਹਿੰਦਾ ਵੀ ਬਹੁਤ ਜ਼ੋਰ ਲੱਗਿਆ ਦਿਮਾਗ ਦਾ।
ਠੀਕ ਆ ਵੀਰੇ।
ਕੇਰਾਂ ਤਾਂ ਐਵੇਂ ਬੱਸ ਕਰਾਤੀ।
ਬਿਲਕੁਲ ਬਾਈ, ਕੋਈ ਵੀ ਚੀਜ਼ ਬਣਾਉਣੇ ਆ, ਜ਼ੋਰ ਤਾਂ ਲੱਗਦਾ ਹੀ ਆ।
ਹਾਂਜੀ।
ਜਿਹੜੀ ਆਸਾਨੀ ਨਾਲ ਮਿਲ ਜੇ, ਉਹ ਚੀਜ਼ ਥੋੜੀ ਆ ਕੋਈ, ਹੈਨਾ?
ਇਹ ਨਹੀਂ ਜੱਜ ਸਾਹਿਬ?
ਹਾਂਜੀ, ਹਾਂਜੀ।
ਗੱਲ ਇਹ ਆ ਵੀ ਪਹਿਲਾਂ ਮੈਂ ਕੁਛ ਹੋਰ ਕਨਸੈਪਟ ਲਿਖਦਾ ਹੁੰਦਾ ਸੀਗਾ, ਹਨਾ।
ਅੱਛਾ ਜੀ।
ਪਰ ਬਾਈ ਹੋਰਾਂ ਨੇ, ਸਹਿਜ ਨੇ ਮੋਟੀਵੇਟ ਕੀਤਾ, ਇਹ ਮੇਰੇ ਨਾਲ ਬੈਠੇ ਆ ਬਾਈ, ਹਨਾ, ਸਾਰੇ।
ਓਕੇ।
ਤੇ ਇਹਨਾਂ ਨੇ ਵੀ ਥੋੜਾ ਮੋਟੀਵੇਟ ਕੀਤਾ ਵੀ ਤੂੰ ਕਿਤਾਬ ਵੱਲ ਆ, ਵੀ ਇਹ ਕਨਸੈਪਟ ਜਿਵੇਂ ਦੱਸਿਆ ਵੀ ਇਹ ਸੋਹਣਾ ਕਨਸੈਪਟ ਆ ਤੇਰਾ।
ਵਧੀਆ ਬਾਈ। ਬਿਲਕੁਲ।
ਕਿਉਂਕਿ ਵੀ ਅੱਜ ਤੱਕ ਵੀ ਇਸ ਤਰ੍ਹਾਂ ਦਾ ਕਨਸੈਪਟ ਆਇਆ ਨਹੀਂ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਹਨਾ, ਤੁਸੀਂ ਵੱਡੇ ਹੋ।
ਇਹ ਬਾਈ ਆਪਣੇ ਭਰਾ ਸਹਿਜ ਬੈਠਾ, ਇਹ ਭਰਾ ਸਾਡਾ ਵਕੀਲ ਆ, ਇਹ ਭਰਾ ਵੀ ਵਕੀਲ ਆ ਸਾਡਾ। ਪਰ ਜੱਜ ਮੈਂ ਤਾਂ ਕਿਹਾ, ਮੈਨੂੰ ਇੱਕ ਦਿਨ ਸੁਪਨਾ ਆਇਆ ਵੀਰ ਜੱਜ ਬਣ ਗਿਆ। ਤੇ ਮਹਾਰਾਜ ਛੇਤੀ ਸੁਪਨਾ ਪੂਰਾ ਹੀ ਕਰਨ, ਸਾਡੇ ਭਾਈ ਜੱਜ ਬਣਨ। ਮਾਣ ਕਿੱਡਾ ਹੋਊ ਹਨਾ ਵੀ ਸਾਡੇ ਭਾਈ ਜੱਜ ਬਣੇ ਨੇ। ਤੇ ਸਹਿਜ ਨੇ ਮੋਟਰਸਾਈਕਲ ਲਿਆ। ਤੇ ਬਾਕੀ ਬਾਈ ਨਾ ਹੁਣ ਜਿਵੇਂ ਬਾਈ ਨੇ ਕਿਤਾਬ ਲਿਖੀ ਆ, ਤਾਂ ਬਾਈ ਉਹਦੇ ਚੋਂ ਤੁਹਾਨੂੰ ਕੁਝ ਚੀਜ਼ਾਂ ਡਿਫਰੈਂਟ। ਬਾਈ ਉਹ ਕੁਰਸੀ ਲੈ ਲਓ ਤੁਸੀਂ, ਉਰੇ ਆ ਜਾਓ, ਨਾਲੇ ਕਿਤਾਬ ਖੋਲ੍ਹ ਕੇ ਦਿਖਾ ਦੋਗੇ ਵੀ ਕੀ ਚੀਜ਼ਾਂ ਵਧੀਆ ਨੇ ਇਹਦੇ 'ਚ, ਪੜ੍ਹਨ ਯੋਗ ਨੇ ਜਿਹੜੀਆਂ ਚੀਜ਼ਾਂ ਵੀ ਵਧੀਆ। ਤਾਂ ਚਲੋ ਸਾਰੀ ਹੀ ਲਿਖੀ ਹੋਊ ਤੁਸੀਂ, ਕੋਈ ਇਹੋ ਜਿਹੀ ਗੱਲ ਨਹੀਂ।
ਬਈ ਸਭ ਤੋਂ ਪਹਿਲਾਂ ਤਾਂ ਆਪਾਂ ਵੀ ਮਤਲਬ ਕਿ ਵੀ ਕਿਤਾਬ ਦਾ ਕਨਸੈਪਟ ਦੱਸ ਦਈਏ, ਹਨਾ।
ਹਾਂਜੀ।
ਵੀ ਮਤਲਬ ਕਿ ਜਿੰਦਗੀ ਸਮਝੋਂ ਬਾਹਰ, ਹਨਾ। ਵੀ ਇਹ ਕਈ ਵਾਰੀ ਇਹ ਹੁੰਦਾ ਵੀ ਅੱਜ ਕੱਲ੍ਹ ਜਿਵੇਂ ਆਪਾਂ ਕੋਈ ਵੀ ਬੰਦਾ ਹਰ ਇੱਕ ਮੁਸ਼ਕਲ ਸਿਚੁਏਸ਼ਨ ਚੋਂ ਲੰਘਦਾ, ਡਿੱਗਦਾ, ਉੱਠਦਾ, ਢਹਿੰਦਾ, ਚੰਗਾ ਮਾੜਾ, ਹਨਾ। ਵੀ ਕਈ ਵਾਰੀ ਬੰਦੇ ਦੀ ਸਮਝ ਚੋਂ ਬਾਹਰ ਹੋ ਜਾਂਦਾ।
ਬਿਲਕੁਲ।
ਜਿਹੜੇ ਨਾਲ ਦੇ ਰਹਿੰਦੇ ਨੇ ਬੰਦੇ, ਨਾਲ ਦੇ ਜੰਮੇ ਨੇ, ਨਾਲ ਰਹਿੰਦੇ ਨੇ ਮਿੱਤਰ ਪਿਆਰੇ, ਉਹੀ ਇੰਨੇ ਧੋਖੇ ਦੇ ਜਾਂਦੇ ਨੇ। ਬੰਦਾ ਇੱਕ ਸਟੇਜ ਤੇ ਆ ਕੇ ਬਹਿ ਕੇ ਸੋਚਦਾ, ਯਾਰ ਮੇਰੀ ਸਮਝ 'ਚ ਨਹੀਂ ਆ ਰਿਹਾ ਯਾਰ, ਕੌਣ ਆਪਣਾ, ਕੌਣ ਬੇਗਾਨਾ, ਕੌਣ ਚੰਗਾ, ਕੌਣ ਮਾੜਾ।
ਵੱਡੀ ਗੱਲ ਆ ਬਾਈ, ਬਿਲਕੁਲ, ਹਾਂਜੀ।
ਉਹ ਕਨਸੈਪਟ ਨੂੰ ਮੱਦੇਨਜ਼ਰ ਰੱਖਦੇ ਵੀ ਆਪਾਂ ਇੱਕ ਵਾਰੀ ਕੁਛ ਹਾਲਾਤ ਚੰਗੇ ਮਾੜੇ ਸਮੇਂ ਚੋਂ ਲੰਘੇ, ਹਨਾ।
ਹਾਂਜੀ।
ਵੀ ਆਪਾਂ ਯਾਰ ਇੱਕ ਵਾਰੀ ਸੋਚਿਆ ਵੀ ਇਹੋ ਜਿਹੀ ਕਿਤਾਬ ਬਣਾਈਏ ਵੀ ਯਾਰ ਜ਼ਿੰਦਗੀ ਆਪਣੀ ਤਾਂ ਸਮਝੋਂ ਬਾਹਰ ਆ, ਉਹ ਰੱਬ ਹੀ ਜਾਣਦਾ।
ਬਿਲਕੁਲ ਬਾਈ, ਬਿਲਕੁਲ, ਬਹੁਤ ਘੈਂਟ ਚੀਜ਼।
ਦੂਸਰਾ ਇਹ ਸਾਰਾ ਡਿਜ਼ਾਈਨ ਮੈਂ ਆਪ ਹੀ ਕੀਤਾ, ਹਨਾ।
ਓਕੇ ਵੀਰੇ, ਆ ਬਾਈ ਤੁਸੀਂ ਖੜੇ ਹੋ?
ਹਾਂਜੀ ਹਾਂ ਵੀਰੇ, ਹਾਂ।
ਪ੍ਰੋਫੈਸਰ ਜਗਜੀਤ ਸਿੰਘ ਪ੍ਰੋਫੈਸਰ ਵੀ ਹੋ ਬਾਈ ਤੁਸੀਂ?
ਹਾਂਜੀ, ਹਾਂ। ਦੇਖੋ ਵੀਰੇ, ਮਤਲਬ ਕਿ ਪ੍ਰੋਫੈਸਰ ਤਾਂ ਪ੍ਰੋ ਕਹਿ ਸਕਦੇ ਆਪਾਂ ਮੇਰੇ ਦਿਮਾਗ 'ਚ, ਜਿਵੇਂ ਪ੍ਰੋ ਖਿਡਾਰੀ ਹੋ ਗਿਆ ਕੋਈ ਵੀ, ਹਨਾ। ਮਤਲਬ ਕਿ ਹਾਂ, ਵੀ ਪ੍ਰੋ ਵੈਸੇ ਨਾਲ ਆਪਾਂ ਲਾ ਲਿਆ ਵੀ ਯਾਰ।
ਓਕੇ ਵੀਰੇ। ਡਾਕਟਰ ਉਹਦੇ ਲੱਗਦਾ ਬਾਈ ਜਿਹੜਾ PhD ਕਰਦਾ, ਹਨਾ ਵੀਰੇ, ਉਹਨੂੰ ਡਾਕਟਰ ਕਹਿ ਜਾਂਦੇ ਨੇ।
ਤੇ ਐਵੇਂ ਵੀਰੇ, ਮੈਂ ਨੈਟ ਦੀ ਤਿਆਰੀ ਵੀ ਕਰ ਰਿਹਾ।
ਠੀਕ ਆ ਵੀਰੇ।
ਮੇਰੀ, ਹਨਾ, ਜਿਵੇਂ ਕਹਿ ਸਕਦੇ MA ਦੇ ਵਿੱਚ ਹਿਸਟਰੀ MA ਕੀਤੀ ਹੋਈ ਆ, ਪੋਸਟ ਗ੍ਰੈਜੂਏਸ਼ਨ।
ਓਕੇ ਓਕੇ ਵੀਰੇ।
ਤੇ ਡਿਪਲੋਮਾ ਵੀ ਕਰਿਆ ਹੋਇਆ, ਹਨਾ। ਪੜ੍ਹਾਈ ਚਲੋ ਐ ਮੇਰੇ ਬੰਦਿਆਂ ਨੇ ਕਿਹਾ ਵੀ ਯਾਰ ਵੀ ਤੂੰ ਲਾ ਵੀ ਸਕਦਾ, ਕੋਈ ਇਸ਼ੂ ਨਹੀਂ, ਹਨਾ।
ਵਧੀਆ ਕਰੀ ਬਿਲਕੁਲ ਬਾਈ। ਤੇ ਜਾਨੇ ਲਓ ਜੀ, ਵਕੀਲ ਸਾਹਿਬ ਸਾਡੇ ਅੱਜ ਆਏ ਹੋਏ ਨੇ। ਚਲੋ ਵਕੀਲ ਸਾਹਿਬ, ਆ ਗਿਆ ਮੈਂ ਬਸ, ਲਾਓ ਕੁਰਸੀਆਂ।
ਹਾਂਜੀ, ਆਪਣੇ ਭਰਾ ਆਏ ਨੇ ਸਾਰੇ, ਵਕੀਲ ਬੈਠੇ ਨੇ, ਸਾਰੇ ਹੀ ਬੈਠੇ ਨੇ ਆਪਣੇ ਭਰਾ। ਤੇ ਵੀਰ ਹੁਣੀ ਨਾ ਤੁਹਾਨੂੰ ਕਿਤਾਬ ਬਾਰੇ ਕੁਝ ਗੱਲਾਂ ਦੱਸਣਗੇ। ਮੌਸਮ ਵੀ ਪੂਰਾ ਇੱਕ ਨੰਬਰ ਬਣਿਆ ਪਿਆ ਮਾਹੌਲ। ਤੇ ਆਹ ਸਹਿਜ ਜੀ ਬੈਠੇ ਨੇ ਤੇ ਵੀਰ ਨੇ ਤਾਂ ਗੱਲਾਂ ਦੱਸੀਆਂ ਨੇ। ਹੁਣ ਕਿਤਾਬ ਨੂੰ ਖੋਲ੍ਹ ਕੇ ਕੁਝ ਚੀਜ਼ਾਂ ਤੁਹਾਡੇ ਮੂਹਰੇ ਡਿਸਕ੍ਰਾਈਬ ਕੀਤੀਆਂ ਜਾਣਗੀਆਂ, ਹਨਾ, ਵੀ ਕਿਹੋ ਜਿਹੇ ਸਾਰ ਲਿਖੇ ਗਏ ਨੇ, ਕੀ ਘਟਨਾਵਾਂ, ਕੀ ਦ੍ਰਿਸ਼ ਉਹਦੇ ਵਿੱਚ ਲਿਖੇ ਗਏ ਨੇ, ਹਨਾ ਜੀ। ਤੇ ਹਾਂਜੀ ਸਹਿਜ ਜੀ, ਤੁਹਾਡੇ ਤੋਂ ਸ਼ੁਰੂ ਕਰਦੇ ਹਾਂ, ਦੱਸੋ ਫਿਰ।
ਬਈ ਆਪਣਾ ਮਿੱਤਰ ਆ ਜਗਤਾ।
ਹਾਂਜੀ।
ਪੁਰਾਣਾ ਮੇਰਾ ਮਿੱਤਰ ਆ ਕਾਫੀ। ਬਾਈ ਗਾਣੇ ਵੀ ਲਿਖਦਾ।
ਤੁਹਾਡਾ ਨਾਮ ਕੀ ਹੈ ਜੀ, ਪਹਿਲਾਂ ਤਾਂ ਇਹ ਦੱਸੋ।
ਤੁਸੀਂ ਦੱਸ ਦਿਓ ਇੱਧਰੋਂ ਯਾਰ।
ਪ੍ਰੋਪਰ ਨਾਂ ਸਹਿਜ ਤਾਂ ਚੱਲ।
ਮੇਰਾ ਨਾਮ ਐਡਵੋਕੇਟ ਸਹਿਜਪਾਲ ਸਿੰਘ ਹੈ ਜੀ।
ਓਕੇ।
ਮਲੇਰਕੋਟਲੇ ਵਕਾਲਤ ਕਰਦਾ ਮੈਂ।
ਓਕੇ।
ਤੇ ਬਸੰਤ ਵਲੌਗ ਬਣਾ ਰਿਹਾ, ਮੇਰਾ ਭਾਈ ਆ ਛੋਟਾ।
ਹਾਂਜੀ।
ਤੇ ਆਹ ਬਾਈ ਦੀ ਬੁੱਕ ਆਈ ਆ ਜਗਤੇ ਦੀ।
ਹਾਂਜੀ।
ਜਗਤ ਆਪਣਾ ਭਰਾ ਬਾਈ ਇਹ ਵੀ।
ਹਾਂਜੀ।
ਇਹ ਗਾਣੇ ਵੀ ਲਿਖਦਾ, ਇਹਦੀ ਬੁੱਕ ਆਈ ਆ ਹੁਣ। ਇਹ ਤੁਸੀਂ ਹਿਸਾਬ ਲਾ ਲਓ ਵੀ ਬਹੁਤ ਜ਼ੋਰ ਲਾ ਕੇ ਬਣਾਈ ਆਪਾਂ ਨੇ।
ਬਿਲਕੁਲ।
ਇਹਦਾ ਤਾਂ ਹੀ ਪ੍ਰਚਾਰ ਆਪਾਂ ਜ਼ਿਆਦਾ ਕਰ ਰਹੇ ਹਾਂ ਵੀ ਆਪਾਂ ਨੂੰ ਪਹਿਲਾਂ ਤੋਂ ਹੀ ਹੁਣ ਪਤਾ ਲੱਗ ਜੇ ਵੀ ਅੱਗੇ ਆਪਾਂ ਕਿੰਨੀ ਕੁ ਤਿਆਰੀ ਕਰਕੇ ਚੱਲਣਾ। ਤੇ ਬਾਈ ਦੱਸੋ ਜੀ, ਤੁਹਾਨੂੰ ਕੀ ਵਧੀਆ ਲੱਗਿਆ ਬੁੱਕ 'ਚ?
ਹਾਂਜੀ ਵੀਰੇ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਸਾਡੇ ਵੀਰ ਬਸੰਤ ਵੀਰ ਸੋਹੀ ਕੋਲੇ ਆਏ ਹਾਂ।
ਧੰਨਵਾਦ।
ਸਾਡੇ ਵੱਡੇ ਭਰਾ ਜਗਜੀਤ ਸਿੰਘ ਧਾਲੀਵਾਲ ਨੇ ਬਹੁਤ ਸੋਹਣੀ ਬੁੱਕ ਲਿਖੀ ਹੈ। 6 ਮਹੀਨਿਆਂ ਦੀ ਮਿਹਨਤ ਆ ਵੀਰ ਦੀ।
ਹਾਂਜੀ।
ਮੈਂ ਇਹੀ ਬੇਨਤੀ ਕਰਦਾ ਸਾਰਿਆਂ ਦੇ ਚਰਨਾਂ 'ਚ ਵੀ ਆਪਾਂ ਹੋਰ ਪਾਸੇ ਵੀ ਟਾਈਮ ਵੇਸਟ ਕਰਦੇ ਹਾਂ, ਫਿਲਮਾਂ ਦੇਖਣ ਜਾਂਦੇ ਹਾਂ ਜਾਂ ਆਪਾਂ ਗਾਣੇ ਸੁਣਦੇ ਹਾਂ।
ਬਿਲਕੁਲ।
ਮੇਰੀ ਤਾਂ ਇੱਕੋ ਇੱਕ ਇੱਛਾ ਵੀ ਇਹ ਬੁੱਕ ਬਹੁਤ ਵਧੀਆ, ਤੁਸੀਂ ਇਹ ਬੁੱਕ ਇੱਕ ਵਾਰ ਇਹ ਜ਼ਰੂਰ ਪੜ੍ਹੋ, ਕਿਉਂਕਿ ਇਹ ਬੁੱਕ ਪੜ੍ਹਨ ਦਾ ਇੱਕ ਤਾਂ ਇਹ ਫਾਇਦਾ ਕਿ ਤੁਹਾਨੂੰ ਤੁਹਾਡੇ ਮਨ ਵਿੱਚ ਜੋ ਵੀ ਤੁਹਾਡੇ ਸਵਾਲ ਚੱਲ ਰਹੇ ਆ, ਤਕਰੀਬਨ ਤਕਰੀਬਨ ਤੁਹਾਡੇ ਹਰ ਸਵਾਲ ਦਾ ਇਸ ਬੁੱਕ ਦੇ ਵਿੱਚ ਮਿਲੂਗਾ।
ਜਵਾਬ ਆ। ਬਿਲਕੁਲ।
ਉਹ ਕਿਉਂ ਮਿਲੂਗਾ? ਕਿਉਂਕਿ ਵੀਰ ਨੇ ਤਕਰੀਬਨ ਤਕਰੀਬਨ ਇਸ ਦੇ ਵਿੱਚ ਸਾਰੇ ਟੌਪਿਕ, ਪਰਮਾਤਮਾ ਵਾਲਾ, ਪਿਆਰ ਦਾ ਲਾ ਲਓ, ਕੰਮ ਧੰਦੇ ਵਾਲਾ, ਲਾਲਚ, ਲੋਭ, ਜੋ ਵੀ ਆ, ਸਾਰੇ ਟੌਪਿਕ ਵੀਰ ਨੇ ਕਲੀਅਰ ਕੀਤੇ ਨੇ। ਬਹੁਤ ਸੋਹਣੀ ਬੁੱਕ ਆ।
ਬਿਲਕੁਲ ਜੀ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਬੁੱਕ ਤੁਸੀਂ ਇੱਕ ਵਾਰ ਜ਼ਰੂਰ ਪੜ੍ਹੋ।
ਤੇ ਮਿਲੂ ਕਿੱਥੋਂ ਵੀਰੇ ਬੁੱਕ, ਜੇ ਕਿਸੇ ਨੇ ਲੈਣੀ ਹੋਵੇ?
ਇਹ ਬੁੱਕ ਤੁਸੀਂ ਆਨਲਾਈਨ ਫਲਿੱਪਕਾਰਟ ਤੇ ਮੀਸ਼ੋ ਤੋਂ ਆਨਲਾਈਨ ਖਰੀਦ ਸਕਦੇ ਹੋ।
ਓਕੇ ਜੀ।
ਜਿਹਦਾ ਨਾਮ ਤੁਸੀਂ ਉਹਦੇ ਵਿੱਚ ਜਿੰਦਗੀ ਸਮਝੋ ਬਾਹਰ ਇੰਗਲਿਸ਼ 'ਚ ਟਾਈਪ ਕਰੋਗੇ ਤਾਂ ਉਹਦੇ ਵਿੱਚ ਆਪਣੇ ਆਪ ਆ ਜਾਣਾ, ਉੱਥੋਂ ਤੁਸੀਂ ਆਨਲਾਈਨ ਖਰੀਦ ਸਕਦੇ ਹੋ।
ਬੁੱਕ ਲੈ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀਰੇ।
ਬਈ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਬੁੱਕ ਪੜ੍ਹੀ ਆ, ਇਹ ਮੇਰੇ ਪਿਆਰੇ ਮਿੱਤਰ ਜਗਜੀਤ ਸਿੰਘ ਧਾਲੀਵਾਲ ਨੇ ਲਿਖੀ ਆ।
ਹਾਂਜੀ।
ਜਿਵੇਂ ਕਿ ਕਹਿੰਦੇ ਆ ਕਿ ਕਿਤਾਬਾਂ ਆਪਣੀਆਂ ਚੰਗੀਆਂ ਦੋਸਤ ਹੁੰਦੀਆਂ ਨੇ।
ਹਾਂਜੀ।
ਉੱਦਾਂ ਹੀ ਇੱਕ ਲਾਈਨ ਆ ਗਈ, ਚੰਗੀਆਂ ਗੱਲਾਂ ਮਹਿੰਗੀਆਂ ਨਹੀਂ ਹੁੰਦੀਆਂ ਤੇ ਮਹਿੰਗੀਆਂ ਗੱਲਾਂ ਚੰਗੀਆਂ ਨਹੀਂ ਹੁੰਦੀਆਂ।
ਬਿਲਕੁਲ ਜੀ।
ਇਹ ਕਿਤਾਬ ਮੈਂ ਪੜ੍ਹੀ ਆ ਗੀ ਜਿੰਦਗੀ ਸਮਝੋ ਬਾਹਰ, ਇਹਦੇ ਵਿੱਚ ਇਦਾਂ ਲਿਖਿਆ ਗਿਆ ਵੀ ਬਚਪਨ ਤੋਂ ਲੈ ਕੇ ਅੰਤ ਤੱਕ ਜ਼ਿੰਦਗੀ 'ਚ ਕੀ ਕੀ ਵਾਪਰਦਾ ਆਪਣੇ।
ਬਿਲਕੁਲ ਜੀ।
ਉਹਦੇ ਬਾਰੇ ਲਿਖਿਆ ਹੋਇਆ, ਤੁਸੀਂ ਸਾਰੇ ਜਾਣੇ ਇਹਨੂੰ ਜ਼ਰੂਰ ਪੜ੍ਹਿਓ। ਧੰਨਵਾਦ।
ਓਕੇ ਵੀਰੇ, ਵੀਰ ਦਾ ਨਾਂ ਕੀ ਆ?
ਮੇਰਾ ਨਾਂ ਅਮਨਦੀਪ ਸਿੰਘ ਆ, ਮੈਂ ਧਨੌਲੇ ਤੋਂ ਬਿਲੋਂਗ ਕਰਦਾ।
ਓਕੇ ਵੀਰੇ, ਪੜ੍ਹਾਈ ਕਿੱਥੇ ਤੱਕ ਕਰੀ ਵੀਰ ਨੇ?
ਮੈਂ MSc IT ਕਰੀ ਆ ਜੀ, SD college Barnala ਤੋਂ ਜੀ।
ਬਹੁਤ ਵਧੀਆ ਵੀਰੇ। ਬਾਕੀ ਵੀਰੇ, ਜਦੋਂ ਨਾ ਬੰਦਾ ਪੜ੍ਹੇ ਲਿਖੇ ਬੰਦਿਆਂ 'ਚ ਬਹਿੰਦਾ ਹਨਾ, ਚਲੋ ਮੇਰਾ ਰੋਜ਼ ਸਾਰੇ ਬੰਦਿਆਂ ਨਾਲ ਵਾਹ ਪੈਂਦਾ, ਤੁਹਾਡਾ ਵੀ ਵਾਹ ਪੈਂਦਾ ਹਰ ਇੱਕ ਬੰਦੇ ਨਾਲ, ਤੇ ਉਦੋਂ ਇੱਕ ਅੱਡ ਸੋਚ, ਇੱਕ ਅੱਡ ਔਰਾ ਬਣ ਜਾਂਦਾ। ਹੁਣ ਤੁਹਾਡੇ ਕੋਲ ਬੈਠਾ ਨਾ ਬਾਈ, ਵੀ ਨੌਲੇਜ ਵਾਲੀਆਂ ਗੱਲਾਂ ਕਰਨ ਨੂੰ ਜੀ ਕਰਦਾ, ਉਹ ਪੜ੍ਹਾਈ ਵਾਲਾ ਦੌਰ ਚੇਤੇ ਆ ਗਿਆ ਜਦੋਂ ਗੱਲ ਕਿਤਾਬਾਂ ਦੀ ਹੋਈ। ਹਾਂਜੀ ਬਾਈ ਜੀ।
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਐਡਵੋਕੇਟ ਜਤਿੰਦਰ ਸਿੰਘ ਮਦੇਵੀ ਹੈ ਜੀ। ਮੈਂ ਆਪਣੀ ਜਿਹੜੀ ਸਟੱਡੀ ਆ ਉਹ BA government college Malerkotla ਤੋਂ ਕੀਤੀ ਹੈਗੀ। LLB ਤੇ LLM ਮੈਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਤੋਂ ਕੀਤੀ। ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਗਾ ਵੀ ਮੈਂ ਸ਼ਹੀਦਾਂ ਦੀ ਧਰਤੀ ਤੋਂ ਆਪਣੀ ਲਾਅ ਦੀ ਸਟੱਡੀ ਕੰਪਲੀਟ ਕਰਕੇ ਆਪਦੀ ਫੀਲਡ ਦੇ ਵਿੱਚ ਆ ਕੇ, ਆਪਦੇ ਏਰੀਏ ਦੇ ਵਿੱਚ ਆ ਕੇ ਮੈਂ ਆਪਣਾ ਕੰਮ ਸ਼ੁਰੂ ਕੀਤਾ। ਪਰਮਾਤਮਾ ਦੀ ਕਿਰਪਾ ਵੀ ਅੱਜ ਮੈਂ ਬਹੁਤ ਵਧੀਆ ਮੁਕਾਮ 'ਤੇ ਆ।
ਬਿਲਕੁਲ।
ਕਿਰਪਾ ਮਾਤਾ ਗੁਜਰੀ ਜੀ ਦੀ, ਸਾਹਿਬਜ਼ਾਦਿਆਂ ਦੀ ਆ।
ਬਿਲਕੁਲ।
ਮੈਂ ਉਹਨਾਂ ਨੂੰ ਸਦਾ ਹੀ ਨਤਮਸਤਕ ਕਰਦਾ ਰਹਾਂਗਾ।
ਵਾਹਿਗੁਰੂ।
ਤੇ ਅੱਜ ਸਾਡੇ ਕੋਲੇ ਸਾਡੇ ਵੀਰ ਜਗਜੀਤ ਸਿੰਘ ਜੀ ਧਾਲੀਵਾਲ, ਜਿਨ੍ਹਾਂ ਨੇ ਇੱਕ ਆਪਣੀ ਜ਼ਿੰਦਗੀ ਨਾਲ ਰਿਲੇਟਡ, ਜਿੱਦਾਂ ਦੇ ਵੀ ਹਰੇਕ ਬੰਦੇ ਦੇ ਲਾਈਫ ਦੇ ਵਿੱਚ ਕੰਸੈਪਟ ਆਉਂਦੇ ਨੇਗੇ, ਕੋਈ ਦੁੱਖ ਨਾਲ ਰਿਲੇਟਡ ਆ ਗਿਆ, ਕੋਈ ਆ ਗਿਆ ਜ਼ਿੰਦਗੀ ਦੇ ਸਫ਼ਰਨਾਮੇ ਨਾਲ ਰਿਲੇਟਡ, ਕੋਈ ਜੋ ਵੀ ਉਹਨੂੰ ਲੱਗਦਾ ਗਾ ਵੀ ਮੇਰੇ ਇਨਵਾਇਰਮੈਂਟ ਦੇ ਵਿੱਚ ਐਵੇਂ ਦਾ ਮਾਹੌਲ ਕੰਸੈਪਟ ਚੱਲ ਰਿਹਾ ਹੈਗਾ, ਉਸ ਚੀਜ਼ ਨਾਲ ਰਿਲੇਟਡ ਵੀਰੇ ਨੇ ਅੱਜ ਇੱਕ ਕਿਤਾਬ ਆਪਣੀ ਪਬਲਿਸ਼ ਕਰਵਾਈ ਹੈਗੀ, ਜਿਹਦਾ ਨਾਮ ਹੈਗਾ ਜਿੰਦਗੀ ਸਮਝੋਂ ਬਾਹਰ। ਇਹਦੇ ਵਿੱਚ ਇਹੋ ਜਿਹੇ ਕੰਸੈਪਟ ਨੇਗੇ ਵੀ ਸਾਨੂੰ ਕੱਲਾ ਕੱਲਾ ਕੰਸੈਪਟ ਤੋਂ ਇਹ ਕਲੀਅਰ ਹੁੰਦਾ ਗਾ ਵੀ ਜਿਹੜਾ ਵੀ ਬੰਦਾ ਕੰਸੈਪਟ ਨੂੰ ਪੜ੍ਹ ਰਿਹਾ, ਮੈਂ ਪੜ੍ਹ ਰਿਹਾ, ਕੋਈ ਵੀ ਕੰਸੈਪਟ ਪੜ੍ਹ ਰਿਹਾ, ਜਿਵੇਂ ਮੈਂ ਕਰ ਰਿਹਾ ਵੀ ਮੈਂ ਵੱਡੇ ਵਡੇਰੇ ਪੜ੍ਹ ਰਿਹਾ, ਵਿਆਹ ਵਾਲਾ ਸੌਦਾ ਪੜ੍ਹ ਰਿਹਾ, ਮਿੱਟੀ ਦਾ ਬੁੱਤ ਪੜ੍ਹ ਰਿਹਾ, ਮੁੱਕ ਜਾਣਾ ਮੁਕੱਦਰ, ਮੌਤ ਨਾਲ ਦੌੜ, ਜਿਹੜਾ ਵੀ ਕੰਸੈਪਟ ਮੈਂ ਪੜ੍ਹਨ ਦੀ ਇੱਛਾ ਰੱਖਦਾ ਗਾ ਤਾਂ ਇਹ ਇੱਦਾਂ ਲੱਗਦਾ ਗਾ ਵੀ ਹਾਂ, ਇਹ ਮੇਰੇ 'ਤੇ ਹੀ ਢੁਕਵਾਂ ਗਾ।
ਬਿਲਕੁਲ ਜੀ।
ਜੀਭ ਨਾਲ ਰਿਲੇਟਡ ਲਿਖਿਆ ਹੋਇਆ ਗਾ ਵੀਰ ਨੇ। Then ਜ਼ਹਿਰ ਨਾਲ ਰਿਲੇਟਡ ਝਲਕ, ਟੁੱਟੇ ਖਾਬ, ਟੁੱਟੇ ਰਿਸ਼ਤੇ, ਆਲਮੋਸਟ ਇਹਦੇ ਵਿੱਚ ਸਾਰੀਆਂ ਚੀਜ਼ਾਂ ਕੰਸੈਪਟ ਨੇ ਜਿਹੜੇ ਉਹ ਕਲੀਅਰ ਹੁੰਦੇ ਨੇਗੇ, ਡਿਫਾਈਨ ਕੀਤੇ ਹੋਏ ਨੇਗੇ। ਤੇ ਪੰਜਾਬ ਦੀ ਮੇਰੇ ਅਕੋਰਡਿੰਗ ਵੀ ਪਹਿਲੀ ਬੁੱਕ ਆ ਜਿਹਦੇ ਵਿੱਚ ਇੱਕ ਪੰਨੇ ਦੇ ਉੱਤੇ ਤੁਹਾਨੂੰ ਲਿਖਿਆ ਦਿਸੂਗਾ ਕਵਿਤਾ ਨਾਲ ਰਿਲੇਟਡ ਤੇ ਸੈਕੰਡ ਪੰਨੇ ਦੇ ਉੱਤੇ ਤੁਹਾਨੂੰ ਉਹਦੀ ਵਿਆਖਿਆ ਲਿਖੀ ਦਿਸੂਗੀ।
ਬਿਲਕੁਲ ਜੀ, ਓਕੇ।
ਸਾਨੂੰ ਬੁੱਕਾਂ ਨਾਲ ਆਪਦੀ ਜਿਹੜੀ ਦੋਸਤੀ ਆ ਉਹ ਬਰਕਰਾਰ ਰੱਖਣੀ ਚਾਹੀਦੀ ਆ।
ਹਾਂਜੀ।
ਬੰਦੇ ਦੀ ਏਜ ਡੇ ਬਾਈ ਡੇ, ਸਾਲ ਬਾਈ ਸਾਲ ਅੱਗੇ ਇਨਕਰੀਜ਼ ਹੁੰਦੀ ਜਾਂਦੀ ਆ, ਬਟ ਜਿਹੜੀ ਕਹਿੰਦੇ ਆਪਾਂ ਵੀ ਆਪਣਾ ਪੜ੍ਹਾਈ ਦਾ ਸਮਾਂ ਗਾ, ਉਹ ਕਦੇ ਵੀ ਬੰਦੇ ਦਾ ਐਕਸਪਾਇਰ ਨਹੀਂ ਹੁੰਦਾ ਤੇ ਕਦੇ ਵੀ ਬੰਦੇ ਦਾ ਉਹ ਸਮਾਂ ਜਿਹੜਾ ਉਹ ਰੁਕਦਾ ਨਹੀਂ।
ਪੱਕਾ ਸਮਾਂ ਨਹੀਂ ਹੁੰਦਾ, ਬਿਲਕੁਲ।
ਪੱਕਾ ਕੋਈ ਸਮਾਂ ਨਹੀਂ ਹੈਗਾ ਸਟੱਡੀ ਦਾ, ਕਿਸੇ ਵੀ ਟਾਈਮ ਆਪਾਂ ਸਟੱਡੀ ਨੂੰ ਬਰਕਰਾਰ ਰੱਖ ਸਕਦੇ ਹਾਂ। ਮੈਂ ਇਹ ਕਹਿਣਾ ਗਾ ਵੀ ਤੁਸੀਂ ਥੋੜ੍ਹਾ ਜਿਹਾ ਫੋਨ ਤੋਂ ਹਟ ਕੇ ਕੁਛ ਟਾਈਮ ਆਪਣਾ ਬੁੱਕਾਂ ਨੂੰ ਵੀ ਦੇਵੋ।
ਹਾਂਜੀ।
ਬਿਲਕੁਲ। ਆਪਣੇ ਯਾਰ ਦੋਸਤ, ਆਪਣੇ ਜੋ ਬੰਦੇ ਮੈਰਿਡ ਨੇਗੇ, ਉਹਨਾਂ ਨੂੰ ਵੀ ਮੈਂ ਇਹੀ ਸੁਜੈਸ਼ਨ ਕਰੂੰਗਾ ਵੀ ਜਿਹੜੇ ਵੀ ਤੁਹਾਡੇ ਹੈਗੇ ਬੱਚੇ ਵਗੈਰਾ, ਉਹਨਾਂ ਨਾਲ ਰਿਲੇਟਡ ਵੀ ਤੁਸੀਂ ਇਹ ਬੁੱਕਾਂ ਨਾਲ ਸ਼ੇਅਰ ਕਰਵਾਓ ਵੀ ਹਾਂ, ਬੰਦਾ ਪੜ੍ਹ ਕੇ ਬੁੱਕਾਂ ਨਾਲ ਰਿਲੇਟਡ ਜੋ ਵੀ ਕੰਸੈਪਟ ਆਉਂਦੇ ਨੇ ਅੱਜ ਕੱਲ੍ਹ, ਵਾਹਵਾ ਵਧੀਆ ਹੈਗੇ ਆ ਕੰਸੈਪਟ, ਵੀ ਤੁਸੀਂ ਆਪਣੇ ਬੱਚਿਆਂ ਨੂੰ ਵੀ ਦੱਸੋ ਵੀ ਅੱਜ ਕੱਲ੍ਹ ਇਹ ਚੱਲ ਰਿਹਾ ਸਮਾਜ ਦੇ ਵਿੱਚ। ਇਸ ਬੁੱਕ ਨਾਲ ਰਿਲੇਟਡ ਵੀ ਇਹ ਹੈਗਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਵੀ ਬੁੱਕ ਪੜ੍ਹ ਕੇ ਦੱਸ ਸਕਦੇ ਹੋਗੇ ਵੀ ਸਮਾਜ 'ਚ ਕੀ ਕੀ ਚੀਜ਼ਾਂ ਚੱਲ ਰਹੀਆਂ ਨੇ।
ਬਿਲਕੁਲ ਜੀ।
ਦੂਸਰੀ ਗੱਲ ਇਹ ਆ ਵੀ ਮੈਂ ਆਪਦੇ ਵੀਰ ਜਗਜੀਤ ਸਿੰਘ ਧਾਲੀਵਾਲ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਵੀ ਇਹੋ ਜਿਹੇ ਕੰਸੈਪਟ ਸਾਡੇ ਪੰਜਾਬ ਨੂੰ ਬਹੁਤ ਲੋੜ ਆ, ਇਹੋ ਜਿਹੇ ਯੂਥ ਦੀ ਬਹੁਤ ਲੋੜ ਆ ਜੋ ਨਸ਼ਿਆਂ ਤੋਂ ਹਟ ਕੇ ਸਾਡੀ ਨੌਜਵਾਨੀ ਨੂੰ, ਪੰਜਾਬ ਦੀ ਨੌਜਵਾਨੀ ਨੂੰ ਸਾਂਭਣ ਵਿੱਚ ਲੱਗੇ ਹੋਏ ਨੇ। ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਐਟ ਏ ਪ੍ਰੈਜ਼ੈਂਟ ਟਾਈਮ ਜੋ ਸਾਡੀ ਕੰਡੀਸ਼ਨ 'ਚ ਚੱਲ ਰਹੀ ਹੈਗੀ ਇੱਥੇ, ਉਹਨੂੰ ਇੱਕ ਆਪਦੀ ਕਲਮ ਰਾਹੀਂ ਬਿਆਨ ਕਰ ਰਹੇ ਨੇ, ਲੋਕਾਂ ਮੂਹਰੇ ਲੈ ਕੇ ਆ ਰਹੇ ਨੇ, ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ।
ਬਿਲਕੁਲ ਜੀ।
ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਬੁੱਕ ਪੜ੍ਹ ਰਿਹਾ ਸੀਗਾ ਜੋ ਗੁਰਪ੍ਰੀਤ ਧੁੱਗਾ ਜੀ ਦੀ ਲਿਖੀ ਹੋਈ ਆ 40 ਦਿਨ, ਉਹ ਬਹੁਤ ਜ਼ਿਆਦਾ ਪਾਪੂਲਰ ਹੋ ਰਹੀ ਆ।
ਬਿਲਕੁਲ ਜੀ।
YouTube ਤੇ ਵੀ ਹੋ ਰਹੀ ਆ, then ਵੀ ਨਾਓ ਉਹਦੀ ਵਿਕਰੀ ਵੀ ਬਹੁਤ ਜ਼ਿਆਦਾ ਹੋ ਰਹੀ ਆ। Then ਮੈਂ ਉਹਦੇ ਨਾਲ ਉਹ ਵੀ ਪੜ੍ਹੀ ਮੈਂ ਬੁੱਕ, ਮੈਨੂੰ ਬਹੁਤ ਸੋਹਣੀ ਲੱਗੀ। ਉਹਦੇ 'ਚ ਲਿਖਿਆ ਸੀਗਾ ਵੀ ਰੱਬ ਕਿੱਥੇ ਰਹਿੰਦਾ ਗਾ। ਉਹ 'ਚ ਕੰਸੈਪਟ ਇੱਕ ਇਹ ਕਲੀਅਰ ਹੋਇਆ ਹੋਇਆ ਗਾ ਵੀ ਰੱਬ ਨੂੰ ਜਦੋਂ ਕਿਤੇ ਵੀ ਜਗ੍ਹਾ ਨਹੀਂ ਮਿਲੀ, ਜੰਗਲਾਂ 'ਚ ਕਿਤੇ ਜਗ੍ਹਾ ਨਹੀਂ ਮਿਲੀ, ਕਿਸੇ ਘਰ 'ਚ ਜਗ੍ਹਾ ਨਹੀਂ ਮਿਲੀ, ਤਾਂ ਇੱਕ ਇਹ ਕੰਸੈਪਟ ਆਇਆ ਉਹਦੇ ਵਿੱਚ ਵੀ ਜਿਹੜਾ ਪਰਮਾਤਮਾ ਗਾ ਵੀ ਉਹ ਤੁਹਾਡੇ ਦਿਲ ਦੇ ਵਿੱਚ ਆ ਕੇ ਵਸ ਗਿਆ।
ਅੰਦਰ ਬਹਿ ਗਿਆ।
ਬੰਦਾ ਉਹਨੂੰ ਆਲੇ ਦੁਆਲੇ ਆਪਦੀ ਸ੍ਰਿਸ਼ਟੀ ਦੇ ਵਿੱਚ, ਆਲੇ ਦੁਆਲੇ ਐਨਵਾਇਰਮੈਂਟ ਦੇ ਵਿੱਚ, ਆਲੇ ਦੁਆਲੇ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਉਹਨੂੰ ਲੱਭੀ ਜਾ ਰਿਹਾ। ਬਟ ਇਹ ਗੱਲ ਬਿਲਕੁਲ ਨਹੀਂ ਹੈਗੀ, ਪਰਮਾਤਮਾ ਜਿਹੜਾ ਉਹ ਬੰਦੇ ਦੇ ਦਿਲ ਦੇ ਵਿੱਚ ਵਸਦਾ ਵਾ। ਉਸ ਤੋਂ ਵੀ ਮੈਨੂੰ ਇਹ ਚੰਗੀ ਲੱਗੀ ਵੀ ਇਹ ਜਿਹੜੀ ਬੁੱਕ ਆ ਉਸ ਦੇ ਨਾਲ ਰਿਲੇਟਡ ਤਾਂ ਹੈ, ਬਟ ਇਹਦੇ ਵਿੱਚ ਹੈਗੀ ਜਿਹੜੀ ਹੋਰ ਮਤਲਬ ਅਲੱਗ-ਅਲੱਗ ਕੰਸੈਪਟਾਂ ਨੂੰ ਕਲੀਅਰ ਕੀਤਾ ਹੋਇਆ ਹੈਗਾ। ਮੈਂ ਸੁਜੈਸ਼ਨ ਕਰੂੰਗਾ ਵੀ ਜਿਹੜੇ ਬੰਦੇ ਨੇ ਉਹ ਬੁੱਕ ਵੀ ਪੜ੍ਹੀ ਆ ਤਾਂ ਇਹ ਪ੍ਰੋਫੈਸਰ ਜਗਜੀਤ ਸਿੰਘ ਧਾਲੀਵਾਲ ਨੇ ਕਿ ਜਿਹੜੇ ਉਹਨਾਂ ਦੀ ਬੁੱਕ ਆਈ ਆ ਜਿੰਦਗੀ ਸਮਝੋਂ ਬਾਹਰ, ਤਾਂ ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿੰਦਗੀ ਨਾਲ ਰਿਲੇਟਡ ਸਿੱਖਣ ਨੂੰ ਬਹੁਤ ਜ਼ਿਆਦਾ ਚੀਜ਼ਾਂ ਮਿਲਣਗੀਆਂ।
ਜ਼ਰੂਰ ਪੜ੍ਹੀ ਆ।
ਬਹੁਤ ਬਹੁਤ ਧੰਨਵਾਦ ਮੇਰੇ ਵੀਰ ਨੂੰ, ਦੁਬਾਰਾ ਫਿਰ ਇੱਕ ਵਾਰ ਬਹੁਤ ਬਹੁਤ ਮੁਬਾਰਕਾਂ। ਸਾਨੂੰ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਆ। Thank you ਵੀਰੇ, ਬਹੁਤ ਬਹੁਤ
ਧੰਨਵਾਦ। ਹਾਂਜੀ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਵੀਰੇ, ਇੱਕ ਨਾ ਤੁਸੀਂ ਕੋਈ ਕਵਿਤਾ ਸੁਣਾਓ ਇਹਦੇ ਚੋਂ, ਜਿਵੇਂ ਇਹਦੇ 'ਚ ਸਾਰੀਆਂ ਨੇ, ਅਣਖੀ ਯੋਧੇ ਵਾਲੀ ਜਿਹੜੀ ਅੰਦਰ ਸੁਣਾਈ ਤੀ ਨਾ ਬਾਈ, ਉਹ ਬੜੀ ਘੈਂਟ ਆ।
ਹਾਂ। ਹਾਂਜੀ।
ਵਧੀਆ, ਸੁਣਾਓ ਬੋਲ ਕੇ।
ਅਣਖੀ ਸੁਣਾ ਰਹੇ ਹਾਂ। ਸਾਡੀਆਂ ਰਗਾਂ 'ਚ ਖੂਨ ਦੌੜਦਾ ਯੋਧਿਆਂ ਦਾ, ਜ਼ਿੰਦਗੀ ਅੱਗੇ ਬੇਵੱਸ ਹੋ ਕੇ ਹਰੇ ਨਹੀਂ। ਸਾਡੀ ਧੌਣ ਨਾ ਝੁਕਦੀ ਜ਼ੁਲਮ ਅੱਗੇ, ਬੇਗੁਨਾਹਾਂ ਉੱਤੇ ਅੱਤਿਆਚਾਰ ਕਰੇ ਨਹੀਂ। ਕਦੇ ਵਾਧੂ ਫਾਇਦਾ ਨਾ ਚੁੱਕਿਆ ਤਾਕਤ ਦਾ, ਗਊ ਤੇ ਗਰੀਬ ਤੇ ਲਾਠੀ ਵਾਂਗ ਵਰ੍ਹੇ ਨਹੀਂ। ਭੀੜ ਪਈ 'ਚ ਛੱਡ ਕੇ ਤੁਰ ਗਏ ਨਵਾਬ ਕਈ, ਵਾਧੇ ਘਾਟੇ ਦਾ ਲਾਉਂਦੇ ਰਹੇ ਹਿਸਾਬ ਕਈ। ਚਾਂਦਨੀ ਚੌਕ 'ਚ ਜਿਨ੍ਹਾਂ ਨੇ ਸੀਸ ਤਲੀ ਤੇ ਧਰਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦੀ ਤੋਂ ਡਰੇ ਨਹੀਂ। ਪੱਗ ਦੀ ਇੱਜ਼ਤ ਰੱਖਣ ਲਈ ਲੱਖਾਂ ਨਾਲ ਭਿੜ ਗਏ, ਸਿੰਘ ਮੌਤ ਨੂੰ ਮੈਦਾਨ 'ਚ ਦੇਖ ਕੇ ਹੋਏ ਪਰੇ ਨਹੀਂ। ਇਹ ਤਾਂ 18 ਵਾਰ ਦਿੱਲੀ ਦਾ ਤਖਤ ਜਿੱਤ ਕੇ ਛੱਡ ਆਏ, ਕਿਸੇ ਲਾਲਚ ਲਈ ਘੋੜਿਆਂ ਦੀਆਂ ਕਾਠੀਆਂ ਤੇ ਚੜ੍ਹੇ ਨਹੀਂ। ਇਹ ਤਾਂ 18 ਵਾਰ ਦਿੱਲੀ ਦਾ ਤਖਤ ਜਿੱਤ ਕੇ ਛੱਡ ਆਏ, ਕਿਸੇ ਲਾਲਚ ਲਈ ਘੋੜਿਆਂ ਦੀਆਂ ਕਾਠੀਆਂ ਤੇ ਚੜ੍ਹੇ ਨਹੀਂ।
ਹਾਏ ਹਾਏ, ਬੜੀ ਘੈਂਟ।
ਹਾਂ, ਜਿਵੇਂ ਵੀਰੇ ਮਤਲਬ ਕਿ ਇਹ ਹੈ ਨਾ, ਆਪਾਂ ਕੰਸੈਪਟ ਦੱਸ ਰਹੇ ਹਾਂ।
ਹਾਂਜੀ।
ਜਿਵੇਂ ਹੁਣ ਇਸ ਇੱਧਰ ਇੱਕ ਕਵਿਤਾ ਆ ਗਈ ਹੈ ਨਾ, ਠੀਕ ਆ?
ਹਾਂਜੀ ਵੀਰੇ।
ਹੁਣ ਕਈ ਵਾਰੀ ਕੀ ਹੁੰਦਾ, ਚਾਹੇ ਕੋਈ ਛੋਟਾ ਬੱਚਾ ਪੜ੍ਹ ਰਿਹਾ, ਚਾਹੇ ਕੋਈ ਆਪਣਾ ਸਿਆਣਾ ਬੰਦਾ ਪੜ੍ਹ ਰਿਹਾ, ਕਿ ਨੌਜਵਾਨ ਜਾਂ ਬਜ਼ੁਰਗ, ਮੰਨ ਲਾ ਕਈ ਵਾਰੀ ਉਹਨੂੰ ਕਵਿਤਾ ਦੇ ਕੁਝ ਸ਼ਬਦ ਸਮਝ ਨਹੀਂ ਆਉਂਦੇ ਵੀ ਇਹਦਾ ਸਾਰ ਕੀ ਆ, ਤਾਂ ਉੱਧਰ ਸਾਰ ਪੜ੍ਹ ਸਕਦਾ ਬੜੀ ਆਸਾਨੀ ਨਾਲ।
ਠੀਕ ਹੈ ਵੀਰੇ।
ਜੇ ਕਿਸੇ ਨੂੰ ਕਵਿਤਾ ਪਸੰਦ ਆ ਤਾਂ ਕਵਿਤਾ ਪੜ੍ਹੋ, ਜੇ ਕਿਸੇ ਨੂੰ ਸਾਰ ਪਸੰਦ ਆ ਤਾਂ ਸਾਰ ਪੜ੍ਹੋ। ਜਿਵੇਂ ਕਹਿੰਦੇ ਹੁੰਦੇ ਆ, ਇੱਕ ਮਿਆਨ 'ਚ ਦੋ ਤਲਵਾਰਾਂ ਨੇ ਇਹ।
ਓਕੇ ਵੀਰੇ।
ਹਾਂ, ਵੀ ਇੱਕੋ ਟਾਈਮ ਤੇ।
ਓਕੇ ਵੀਰੇ।
ਦੂਸਰਾ ਕੀ ਆ, ਇਸ ਦੀ ਬੁੱਕ ਦੀ ਖਾਸੀਅਤ ਵੀ ਇਹਦੇ ਵਿੱਚ ਨਾ ਜਿਵੇਂ ਹੁਣ ਊੜੇ ਤੋਂ ਸ਼ੁਰੂ ਹੁੰਦੇ ਆ, ਠੀਕ ਆ, ਆਪਾਂ ਜਿਹੜੀ ਇਹਦੀ ਤੱਤ ਕਰਾ ਗਈ, ਇਹ ਇਸ ਹਿਸਾਬ ਨਾਲ ਡਿਜ਼ਾਈਨ ਕੀਤੀ ਆ ਵੀ ਊੜਾ ਆੜਾ ਗੁਰਮੁਖੀ ਲਿਪੀ ਸਾਡੇ ਮੂੰਹ ਜ਼ਬਾਨੀ ਯਾਦ ਹੋ ਜੇ, ਠੀਕ ਆ।
ਵੀਰੇ।
ਵੀ ਐਂ ਨਾ ਹੋਵੇ ਵੀ ਆਪਾਂ ਕਿਤੋਂ ਨੰਨਾ ਪੜ੍ਹ ਲਿਆ, ਕਿਤੋਂ ਕੁਛ ਪੜ੍ਹ ਲਿਆ, ਆਪਾਂ ਜਿਵੇਂ ਊੜੇ ਤੋਂ ਚੱਲ ਪਏ, ਠੀਕ ਆ।
ਊੜਾ।
ਜਿਵੇਂ ਅੱਜ ਦਾ ਦਿਨ ਆ।
ਉਹੀ ਕਹਾਣੀ ਹੈ।
ਹਾਂ, ਅੱਜ ਦਾ ਦਿਨ, ਅੱਜ ਸਾਡਾ ਦਿਨ ਖਰਾਬ ਆ, ਅੱਜ ਅਸੀਂ ਊੜਾ ਪੜ੍ਹ ਲਿਆ, ਊੜੇ ਦਾ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਗਿਆ। ਅਗਲੇ ਦਿਨ ਆੜਾ ਪੜ੍ਹ ਲਿਆ, ਈੜੀ ਪੜ੍ਹ ਲਈ।
ਆਸਰਾ, ਹਾਂ ਜੀ।
ਹਾਂ, ਇਸ ਤਰ੍ਹਾਂ ਇਹ ਲੜੀਵਾਰ ਚੱਲਦੀ ਜਾਊਗੀ, ਊੜਾ ਆੜਾ ਈੜੀ ਸੱਸਾ ਹਾਹਾ, ਠੀਕ ਹੈ ਹਨਾ।
ਹਾਂ ਜੀ।
ਇਹ ਆਪਾਂ ਇੱਕ ਵੱਖਰੀ ਕੋਸ਼ਿਸ਼ ਕੀਤੀ ਆ ਹਨਾ, ਵੀ ਇੱਕ ਤਾਂ ਸੌਖਾ ਰਹੇ, ਠੀਕ ਆ। ਦੂਸਰਾ ਕੀ ਆ, ਕਈ ਵਾਰੀ ਇਹ ਹੁੰਦਾ ਵੀ ਆਪਣੀ ਕੋਈ ਵੀ ਆ, ਕਿਸੇ ਦੀ ਜ਼ਿੰਦਗੀ 'ਚ 100 ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ, ਆਪਾਂ ਕਿਸੇ ਨੂੰ ਦੱਸ ਨਹੀਂ ਸਕਦੇ, ਪੁੱਛ ਨਹੀਂ ਸਕਦੇ, ਠੀਕ ਆ। ਤੇ ਆਪਾਂ ਨੂੰ ਕਿਤਾਬ 'ਚ ਮੱਥਾ ਮਾਰਨ ਦੀ ਲੋੜ ਨਹੀਂ ਵੀ ਯਾਰ ਆਪਾਂ ਕਿੱਥੋਂ ਚੀਜ਼ ਭਾਲਣੀ ਆ, ਮੈਨੂੰ ਜਿਹੜੀ ਚਾਹੀਦੀ ਆ, ਹਨਾ। ਜਿਵੇਂ ਕਹਿੰਦੇ ਹੁੰਦੇ ਆ ਵੀ ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਆ, ਹਨਾ, ਕਿਤੇ ਵੀ ਮਿੱਟੀ 'ਚ ਪਿਆ ਹੋਵੇ ਉਹਨੂੰ ਲੱਭ ਕੇ ਕਦਰ ਪਾ ਹੀ ਲੈਂਦਾ। ਉਸੇ ਤਰ੍ਹਾਂ ਸਾਨੂੰ ਜਿੱਥੇ ਵੀ ਸਾਨੂੰ ਜਿਹੜੀ ਚੀਜ਼ ਸਾਨੂੰ ਚਾਹੀਦੀ ਆ, ਜਿਹੇ ਜਿਹਾ ਸਾਡਾ ਮੂਡ ਆ, ਜੇ ਸਾਡਾ ਮੂਡ ਅੱਜ ਰੋਮਾਂਟਿਕ ਆ ਤਾਂ ਤੁਸੀਂ ਪਿਆਰ ਵਾਲੀ ਰੋਮਾਂਟਿਕ ਪੜ੍ਹ ਸਕਦੇ ਹੋ, ਠੀਕ ਆ। ਜੇ ਸਾਨੂੰ ਦੁੱਖ ਆ ਰਿਹਾ, ਅੱਜ ਮੂਡ ਦੁਖੀ ਆ, ਕੋਈ ਦੁੱਖ ਦਰਦ ਨਾਲ ਰਿਲੇਟਡ, ਜੇ ਕਿਸੇ ਨੇ ਸਾਨੂੰ ਧੋਖਾ ਦਿੱਤਾ ਤਾਂ ਤੁਸੀਂ, ਹਨਾ, ਦੁਨੀਆ ਦੇ ਝਮੇਲੇ, ਹੌਂਕੇ ਦੁਨੀਆ ਦੇ, ਹਨਾ, ਟੁੱਟਿਆ ਰਿਸ਼ਤਾ, ਜਿਹੜੀ ਚੀਜ਼ ਤੁਸੀਂ ਦੇਖੋਗੇ ਉਹੀ ਚੀਜ਼ ਤੁਹਾਡੇ ਸਾਹਮਣੇ ਪਈ ਆ। ਉਹਨੂੰ ਸਿੱਧਾ ਜੰਪ ਟੂ ਪੇਜ ਜਾਓ, ਉਸੇ ਪੇਜ ਤੇ ਉਹਨੂੰ ਪੜ੍ਹੋ, ਉਹਦੀ ਸਿੱਖਿਆ ਤੁਹਾਨੂੰ ਮਿਲੂਗੀ। ਜੇ ਸਾਨੂੰ ਇਹ ਲੱਗਦਾ ਵੀ ਅਸੀਂ, ਹਨਾ, ਕੋਈ ਸਾਡੇ ਨਾਲ ਮਤਲਬ ਕੋਈ ਰੱਬ ਨਾਲ ਰਿਲੇਟਡ ਪੜ੍ਹਨੀ ਆ ਜਾਂ ਕੋਈ ਮਹਾਨ ਯੋਧਿਆਂ ਨਾਲ ਪੜ੍ਹਨੀ ਆ, ਤਾਂ ਤੁਹਾਡੇ ਕੋਲੇ ਰੱਬ ਨੂੰ ਸਵਾਲ ਪਿਆ, ਠੀਕ ਆ, ਤੁਹਾਡੇ ਕੋਲੇ ਯੋਧੇ ਅਣਖੀ ਪਿਆ। ਤੁਸੀਂ ਪੰਜਾਬ ਬਾਰੇ ਕੋਈ ਚਾਹੁੰਦੇ ਹੋ, ਤੁਹਾਡੇ ਕੋਲੇ ਪੰਜਾਬ ਪਿਆ। ਇੱਕ ਮੈਂ ਇੱਥੇ ਹੋਰ ਛੋਟੀ ਜਿਹੀ ਚੀਜ਼ ਡਿਫਾਈਨ ਕਰਨੀ ਚਾਹੂੰਗਾ ਵੀ ਇਹ ਚੀਜ਼ ਤੇ ਸਾਨੂੰ ਬੜੀ ਮਿਹਨਤ ਲੱਗੀ ਸਾਡੀ, ਹੈ ਨਾ, ਠੀਕ ਆ। ਜਿਵੇਂ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ, ਬਾਈ ਤੈਨੂੰ 100/100 ਨੰਬਰ ਦਿੱਤੇ, ਬਾਈ ਤੂੰ 100% ਆ, ਤੇ ਸਾਡਾ ਪੰਜਾਬ ਹਮੇਸ਼ਾ ਤੋਂ 100% ਰਿਹਾ, 100/100 ਰਿਹਾ, ਹਨਾ, ਠੀਕ ਆ। ਤੇ ਇਹ ਸਾਰੇ ਦੇਸ਼ਾਂ ਦਾ ਢਿੱਡ ਭਰਦਾ, ਹਨਾ, ਮਿਹਨਤ ਕਰਦਾ। ਇਹ ਦੇਖੋ ਵੀ ਪੰਜਾਬ ਨੂੰ 100 ਨੰਬਰ ਪੇਜ ਤੇ ਹੀ ਰੱਖਿਆ ਗਿਆ।
ਓਕੇ ਵੀਰੇ।
ਪੰਜਾਬ 100, ਜਾਣੀ ਦੀ ਇਹ 100/100 ਸੀ, 100/100 ਹੈ ਤੇ 100/100 ਰਹੇਗਾ। ਚਾਹੇ ਕਿੰਨੇ ਹੀ ਆਉਣ, ਕਿੰਨੇ ਹੀ ਜਾਣ, ਕੋਈ ਇਹਨੂੰ ਜਿੰਨਾ ਮਰਜ਼ੀ ਡੇਗਣ ਦੀ ਕੋਸ਼ਿਸ਼ ਕਰ ਲੈਣ, ਕੋਈ ਇਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਲੈਣ, ਕੋਈ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਦੇਣ, ਠੀਕ ਹੈ, ਇਹਦੇ ਗੁਰੂਆਂ ਪੀਰਾਂ ਦਾ ਹੱਥ ਹੈ ਤੇ ਇਹ ਚੀਜ਼ ਦੀ ਇੱਕ ਖਾਸੀਅਤ ਹੋ ਗਈ।
ਬਹੁਤ ਘੈਂਟ ਵੀਰੇ। ਤੇ ਬਾਕੀ ਵੀਰੇ, ਬਾਈ ਨੇ ਬਹੁਤ ਸੋਹਣੀ ਕਿਤਾਬ ਲਿਖੀ ਆ, ਆਪਾਂ ਇੰਸਟਾ ਤੇ ਵੀ ਪਾਵਾਂਗੇ ਪ੍ਰੋਪਰ ਇਹਦਾ, ਉਹ ਵੀ ਪਾਵਾਂਗੇ, ਕੀ ਕਹਿੰਦੇ ਨੇ, ਨੰਬਰ ਵੀ ਪਾਵਾਂਗੇ ਵੀ ਜਿੱਥੋਂ ਤੁਸੀਂ ਲੈ ਸਕਦੇ ਹੋ। ਮੇਰਾ ਭਰਾ ਜ਼ਰੂਰ ਇੱਕ ਵਾਰ ਭਰਾ ਦੀ ਕਿਤਾਬ ਪੜ੍ਹਿਓ ਤੇ ਭਰਾ ਨੂੰ ਹੌਸਲਾ ਦਿਓ।
ਹਾਂ ਵੀਰੇ, ਹਾਂ, ਤੁਹਾਡੀ
ਤਾਂ ਜੋ ਕਿ ਹਾਂਜੀ ਵੀਰੇ, ਦੱਸੋ।
ਤੁਹਾਡੀ ਕੋਸ਼ਿਸ਼ ਆ, ਬੰਦਾ ਆਪਣੇ ਆਪ 'ਚ ਕੋਈ ਵੱਡਾ ਨਹੀਂ ਹੁੰਦਾ, ਚਾਹੇ ਕਿੰਨਾ ਹੀ ਬੰਦਾ ਵੱਡਾ ਬਣ ਜੇ, ਕੁਛ ਮਰਜ਼ੀ ਹੋ ਜੇ, ਜਿੰਨਾ ਚਿਰ ਟੀਮ ਵਰਕ ਨਹੀਂ ਹੈਗਾ, ਠੀਕ ਆ, ਟੀਮ ਵਰਕ ਜ਼ਰੂਰੀ ਆ, ਸਹਿਯੋਗ ਜ਼ਰੂਰੀ ਆ।
ਬਿਲਕੁਲ ਵੀਰੇ, ਜ਼ਰੂਰ।
ਆਪਣੇ ਭਰਾਵਾਂ ਨਾਲ, ਸਾਰਿਆਂ ਨਾਲ, ਆਲੇ ਦੁਆਲੇ ਵਾਲਿਆਂ ਨਾਲ ਹੀ ਵੱਡਾ ਹੁੰਦਾ, ਠੀਕ ਆ।
ਬਿਲਕੁਲ।
ਤੇ
ਕੱਲਾ ਇਹ ਨਹੀਂ ਹੈਗਾ ਵੀ ਆਪਾਂ ਇਹ ਕਹਿੰਦੇ ਆ ਵੀ ਸਾਰੇ ਚੰਗੇ ਕਹਿਣ। ਪਹਿਲੀ ਕੋਸ਼ਿਸ਼ ਆ ਜਗਤ ਦੀ, ਜਗਜੀਤ ਦੀ, ਜਗਤਾ ਕਹਿੰਦਾ ਹੁੰਦਾ ਮੈਂ ਇਹਨੂੰ, ਵੀ ਜੇ ਕਿਸੇ ਬੰਦੇ ਨੂੰ ਲੱਗਦਾ ਵੀ ਇਹ 'ਚ ਇਹ ਕਮੀ ਆ, ਤਾਂ ਉਹ ਬੰਦਾ ਸਾਨੂੰ ਉਹ ਵੀ ਦੱਸੇ, ਕਿਉਂਕਿ ਆਉਣ ਵਾਲੇ ਟਾਈਮ 'ਚ ਸੁਧਾਰ ਕਰੂਗਾ। ਜੇ ਕੋਈ ਮਿਸਟੇਕ ਆ, ਉਹ ਦੁਬਾਰਾ ਦੁਬਾਰਾ
ਕਮੀ ਬਾਈ ਲੋਕਾਂ 'ਚ ਹੀ ਪਤਾ ਲੱਗਣੀ ਆ।
ਕਮੀ ਆਪਾਂ ਨੂੰ ਦੱਸੇ ਤਾਂ ਲੱਗਣੀ ਚੀਜ਼।
ਜੇ ਮੈਂ
ਹਾਂ, ਜਿਵੇਂ ਹੁਣ ਆਹ ਸੀ, ਆਹ ਇੱਕ ਟੌਪਿਕ ਆ ਇਹਦਾ, ਛੱਡ ਸਾੜਾ, ਹਨਾ। ਆਪਣੇ ਆਮ ਹੁੰਦਾ ਲੋਕਾਂ 'ਚ ਨਾ, ਕੋਈ ਬੰਦਾ ਤਰੱਕੀ ਕਰਦਾ, ਹਨਾ ਬਸੰਤ?
ਹਾਂ, ਹਾਂ।
ਤੇ ਉਹ ਲੋਕ ਫਿਰ ਉਹਦੀ ਜੈਲਸੀ ਹੋ ਜਾਂਦੀ ਆ ਲੋਕਾਂ ਨੂੰ।
ਬਿਲਕੁਲ ਜੀ।
ਇਹ ਬੁੱਕ ਦੀ ਜਿਹੜੀ ਖਾਸੀਅਤ ਇਹ ਹੈਗੀ, ਇਧਰਲੀ ਸਾਈਡ ਤੁਹਾਨੂੰ, ਤੁਹਾਡੇ ਲੈਫਟ ਹੈਂਡ ਸਾਈਡ ਤੁਹਾਨੂੰ ਕਵਿਤਾ ਮਿਲੂਗੀ ਤੇ ਰਾਈਟ ਹੈਂਡ ਸਾਈਡ ਤੁਹਾਨੂੰ ਕਹਾਣੀ ਵੀ ਮਿਲੂਗੀ ਵਿੱਚ।
ਸਾਰ ਮਿਲੂ, ਬਿਲਕੁਲ।
ਸ਼ਾਰਟ ਸਟੋਰੀਜ਼ ਕਹਿ ਦਿੰਦੇ ਆ ਨਾ ਆਪਾਂ।
ਬਿਲਕੁਲ ਵੀਰੇ।
ਉਹ ਤੁਹਾਨੂੰ ਮਿਲੂਗੀ ਜਿੱਥੋਂ ਤੁਹਾਨੂੰ, ਮੈਂ ਕਹਿੰਦਾ ਵੀ ਭਾਵੇਂ ਟੌਪਿਕ ਕੋਈ ਸੈਡ ਆ, ਭਾਵੇਂ ਰੋਮਾਂਟਿਕ ਆ, ਕੋਈ ਵੀ ਟੌਪਿਕ ਇਹਦੇ 'ਚ ਊੜੇ ਤੋਂ ਲੈ ਕੇ ਅੱਗੇ ਤੱਕ ਜਿੰਨਾ ਵੀ 35 ਅੱਖਰੀ ਹੈਗੀ ਆਪਣੀ ਊੜਾ ਆੜਾ, ਕੋਈ ਵੀ ਟੌਪਿਕ ਆ, ਤੁਹਾਨੂੰ ਕੱਲਾ ਕੱਲਾ ਟੌਪਿਕ ਜੇ ਮੋਟੀਵੇਟ ਨਾ ਕਰੇ ਤਾਂ ਤੁਸੀਂ ਮੈਨੂੰ ਕਹਿ ਦਿਓ, ਬਾਈ ਯਾਰ ਤੂੰ ਤਾਂ ਐਵੇਂ ਹੀ ਕਹਿਤਾ। ਮੈਂ ਬੁੱਕ ਪੜ੍ਹੀ ਹੋਈ ਆ ਬਾਈ ਇਹ।
ਤੇ ਬਾਈ ਕੀ ਕਹਿੰਦੇ ਹੋ ਬਾਈ, ਤੁਸੀਂ ਕੀ ਕਹਿਣਾ?
ਵੀਰੇ, ਮੈਂ ਇੱਕ ਰਿਕੁਐਸਟ ਕਰਦਾ ਆਪਣੇ ਵੀਰ ਜਗਜੀਤ ਧਾਲੀਵਾਲ ਨੂੰ ਵੀ ਤੁਸੀਂ ਆਪਣਾ ਕੰਟੈਕਟ ਨੰਬਰ ਇੱਕ ਵਾਰ ਜ਼ਰੂਰ ਬੋਲ ਦਿਓ। ਕਈ ਵਾਰ ਕਿਸੇ ਨੇ ਕੋਈ ਗੱਲਬਾਤ ਕਰਨੀ ਹੁੰਦੀ ਹੈ ਕਿਸੇ ਨੇ, ਤਾਂ ਸੰਪਰਕ ਕਰ ਸਕਦਾ।
ਹਾਂਜੀ ਹਾਂ, ਹਾਂਜੀ ਹਾਂ ਵੀਰੇ, ਆਪਣਾ ਕੰਟੈਕਟ ਨੰਬਰ ਆ 9501855511, 9501855511।
ਬਹੁਤ ਵਧੀਆ ਵੀਰੇ। ਤੇ ਬਸ ਵੀਰੇ, ਜਰੂਰ ਜਿਹੜੇ ਭਰਾਵਾਂ ਨੇ ਕਿਤਾਬ ਪੜ੍ਹਨੀ ਆ, ਵੀਰ ਹੋਣਾਂ ਨਾਲ ਕਨੈਕਟ ਕਰਿਓ। ਬਹੁਤ ਬਹੁਤ ਧੰਨਵਾਦ ਬਾਈ ਹੋਣਾਂ ਦਾ, sehaj ਹੋਣਾਂ ਦਾ, ਅੱਜ ਆਪਣੇ ਘਰੇ ਆਏ, ਆਪਾਂ ਨੂੰ ਇੰਨੇ ਯੋਗ ਸਮਝਿਆ ਵੀ ਅਸੀਂ ਵੀ ਕਿਤਾਬ ਸ਼ੋਅ ਕਰ ਸਕੀਏ, ਹੈ ਨਾ। ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡੀ ਗੱਲ ਆ ਯਾਰ, ਕਿਤਾਬਾਂ ਦੇ ਸਿਰ ਤੇ ਜਹਾਨ ਚੱਲਦਾ। ਇਹ ਉਹ ਗੱਲ ਸੀ ਵੀਰੇ, ਜਿਵੇਂ ਬਾਈ ਨੇ ਕਿਹਾ ਨਾ ਵੀ ਲੋਕ ਗਲਤੀਆਂ ਦੱਸਣ, ਇਹ ਵੀ ਵਧੀਆ ਹੁੰਦਾ। ਜਿਵੇਂ ਇੱਕ ਪਾਕਿਸਤਾਨ ਦੀ ਗੱਲ ਸੀ, ਕੋਈ ਮੁੰਡਾ ਕਹੀ ਜਾਵੇ ਵੀ ਮਾਤਾ ਮੇਰੀ ਘੋੜੀ ਬਹੁਤ ਭੱਜਦੀ ਆ ਘਰੇ ਭਜਾ ਭਜਾ ਕੇ, ਤੇ ਉਹਦੀ ਬੇਬੇ ਕਹਿੰਦੀ ਵੀ ਪੁੱਤ, ਘੋੜੀ ਘਰੇ ਤਾਂ ਸਭ ਦੀ ਏ ਭੱਜਦੀ ਆ, ਵੀ ਘੋੜੀ ਗੇਟ ਤੋਂ ਬਾਹਰ ਭਜਾ ਕੇ ਦੇਖ, ਵੀ ਫੇਰ ਪਤਾ ਲੱਗੂਗਾ। ਇਹ ਤਾਂ ਦੁਨੀਆ ਨੇ ਦੱਸਣੀ ਆ ਅਸਲੀਅਤ ਵੀ ਕੀ ਤੁਸੀਂ ਕਿੱਥੇ ਤੱਕ, ਹਨਾ। ਤੇ ਬਾਕੀ ਜੰਗ ਢਿੱਲੋਂ ਕਹਿੰਦਾ ਹੁੰਦਾ, ਜਿਵੇਂ ਮੈਂ ਉਹਨੂੰ ਜੰਗ ਕਹਿੰਦਾ, ਕਹਿੰਦਾ ਵੀ ਕਿਤਾਬਾਂ ਦੇ ਤਾਂ ਲੋਕ ਵੱਡੇ ਵੱਡੇ ਉਹ ਭਰੀ ਬੈਠੇ ਨੇ ਸੰਦੂਕ, ਵੀ ਜੇ ਕਬੂਲ ਹੋਣੀ ਆ ਇੱਕ ਲਾਈਨ ਕਬੂਲ ਹੋ ਜਾਣੀ। ਤਾਂ ਕਰਕੇ ਮੇਰਾ ਵੀਰ, ਉਹ ਚੀਜ਼ਾਂ ਤੇ ਤੇਰੀਆਂ ਸੋਹਣੀਆਂ, ਆਹ ਯੋਧਿਆਂ ਵਾਲੀ ਬੜੀ ਘੈਂਟ ਚੀਜ਼ ਲੱਗੀ ਹੈ।
ਛੋਟੀ ਜਿਹੀ ਚੀਜ਼ ਮੈਂ ਹੋਰ ਵੀ ਦੱਸਣਾ ਚਾਹੁੰਦਾ ਵੀਰੇ, ਹਨਾ।
ਦੱਸ ਵੀਰੇ, ਦੱਸ।
ਅੱਜ ਕੱਲ੍ਹ ਕੀ ਹੈ ਨਾ ਸਿਸਟਮ, ਆਪਾਂ ਦੇਖਦੇ ਹਾਂ ਵੀ ਇਹਦਾ ਕਨਸੈਪਟ ਇੱਕ ਮੇਰੇ ਦਿਮਾਗ 'ਚ ਕਿਵੇਂ ਆਇਆ। ਅੱਜ ਕੱਲ੍ਹ ਨਾ ਜਿਵੇਂ 3 ਘੰਟਿਆਂ ਦੀ ਫਿਲਮ ਆ, ਉਹ ਸਿਰਫ 1 ਮਿੰਟ ਦੀ, 1.5 ਮਿੰਟ ਦੀ ਰੀਲ 'ਚ ਸਟੋਰੀ ਪਤਾ ਲੱਗ ਜਾਂਦੀ ਆ, ਤੁਹਾਨੂੰ ਪਤਾ ਹਨਾ, ਠੀਕ ਆ।
ਹਾਂ ਜੀ।
ਇੱਕ ਬੰਦਾ ਇੱਕ ਦਿਨ 'ਚ ਕਿੰਨੀਆਂ ਸਟੋਰੀਆਂ ਕਵਰ ਕਰ ਲੈਂਦਾ ਰੀਲਾਂ 'ਚ, ਦੁਖੀ ਸੁਖੀ, ਠੀਕ ਆ, ਮੋਟੀਵੇਸ਼ਨ ਹਨਾ, ਜ਼ਿੰਦਗੀ ਨਾਲ, ਰੱਬ ਨਾਲ, ਕੁਝ ਵੀ ਲਾ ਲਓ। ਵੀ ਇਹ ਉਸ ਚੀਜ਼ ਨਾਲ ਰੱਖੀ ਗਈ ਆ ਵੀ ਲੰਬਾ ਸਮਾਂ ਕਿਸੇ ਕੋਲ ਨਹੀਂ, ਤੁਹਾਨੂੰ ਪਤਾ ਜ਼ਿੰਦਗੀ 'ਚ ਇੰਨੇ ਰੁਝੇਵੇਂ ਨੇ ਸਭ ਦੇ, ਜਦੋਂ ਨੂੰ ਉਹ ਬੰਦਾ ਕਿਤਾਬ ਨਾਲ ਜੁੜਨ ਦੀ ਕੋਸ਼ਿਸ਼ ਕਰਦਾ, ਉਦੋਂ ਹੀ ਟੁੱਟ ਜਾਂਦਾ। ਵੀ ਬੰਦਾ ਜੇ ਇੱਕ ਪੇਜ ਵੀ ਪੜ੍ਹ ਲੇ ਨਾ ਅੱਜ, ਇੱਕ ਰੀਲ ਦੇਖ ਕੇ ਇੱਕ ਪੇਜ ਵੀ ਪੜ੍ਹ ਲੇ, ਠੀਕ ਆ, ਵੀ ਉਹਦਾ ਸਫਲ ਆ ਦਿਨ, ਇਹ ਲਾ ਲਓ ਤੁਸੀਂ।
ਓਕੇ ਵੀਰੇ।
ਹਾਂ, ਵੀ ਐਂ ਲਾ ਲਓ ਤੁਸੀਂ ਵੀ ਇੱਕ ਚੀਜ਼ ਹਾਂ, ਵੀ ਰੀਲਾਂ ਤੇ ਆਪਾਂ ਮੱਥਾ ਵੀ ਮਾਰਦੇ ਆ, ਕਿੰਨੀਆਂ ਰੀਲਾਂ ਸਕਰੋਲ।
ਘੈਂਟ ਚੀਜ਼ ਬਣਾਈ ਆ ਬਾਈ। ਰੱਬ ਸੁੱਖ ਰੱਖੇ। ਆਪਣੇ ਬਹੁਤ ਘੈਂਟ ਭਰਾ ਹੁਣਾਂ ਦੀ ਕਿਤਾਬ ਆ ਤੇ ਜਿਹੜੇ ਭਰਾਵਾਂ ਨੇ ਲੈਣੀ ਆ, ਬਾਈ ਨੇ ਨੰਬਰ ਵੀ ਦੱਸਿਆ ਹਨਾ, ਤੇ ਉੱਥੋਂ ਤੁਸੀਂ ਲੈ ਸਕਦੇ ਹੋ। ਬਾਕੀ ਇੰਸਟਾ ਤੇ ਵੀ ਆਪਾਂ ਪ੍ਰੋਪਰ ਪਾਵਾਂਗੇ। ਕੀ? ਕਿਵੇਂ?
ਬੰਨ ਤੁਰਨੇ ਨੇ ਪੱਗਾਂ ਲਾ ਕੇ ਚਾਦਰਾ।
ਚਾਦਰਾ ਲਾ ਕੇ ਖੜੋ ਫਿਰ ਤਾਂ ਹਨਾ।
ਹਾਂ ਹਾਂ, ਐਂ ਤਾਂ ਆਪਾਂ ਸਾਰੇ ਬਲੌਗ 'ਚ ਤਾਂ ਆ ਹੀ ਗਏ, ਇੱਕ ਬੰਦਾ ਮਤਲਬ ਕਿ ਬਣਾ ਦੂਗਾ।
ਬਣਾਵਾਂ ਮੈਂ? ਚਲੋ ਤੂੰ ਬਣਾ, ਸਾਡੀ ਵੀਡੀਓ ਹੁਣ।
ਬਲੌਗ 'ਚ ਤਾਂ ਸਾਰੇ ਹੀ ਆ ਗਏ, ਮਤਲਬ ਕਿ ਇੱਕ ਜਾਣਾ ਚੱਲ ਜੇ ਰੀਲ 'ਚ ਘੱਟ ਆ ਜੂ, ਫਿਰ ਵੀ ਕੋਈ ਇਸ਼ੂ ਨਹੀਂ।
ਕੋਈ ਚੱਕਰ ਨਹੀਂ।
ਹੁਣ ਸੁਣਾ ਕੋਈ ਨਵੀਂ ਵਾਲੀ, ਕਿਤਾਬ ਦੀਆਂ ਗੱਲਾਂ ਤਾਂ ਹੋ ਗਈਆਂ, ਹੁਣ ਤੂੰ ਆਪਦੀ ਸੁਣਾ ਕੋਈ।
ਬੁਲਟ ਦੇਖ ਮੇਰਾ ਆ ਕੇ ਪਹਿਲਾਂ ਤੂੰ, ਚੱਲ ਦੇਖ।
ਉਹ ਹਾਂ, ਤੇਰਾ ਬੁਲਟ ਦੇਖਦੇ ਆਪਾਂ, ਆਹ ਕੱਢ ਲਈਏ ਪਹਿਲਾਂ, ਫੇਰ ਦੇਖਦੇ ਆ ਭਾਈ।
ਆਹ ਗੱਲਾਂ ਉਹੀ ਬਸ ਬੁਲਟ ਦੀਆਂ ਗੱਲਾਂ ਨੇ।
ਸਤਿ ਸ੍ਰੀ ਅਕਾਲ। ਅੱਜ ਮੇਰੇ ਵੀਰ ਆਏ ਨੇ ਆਪਣੇ ਕੋਲ ਕਿਤਾਬ ਬਾਰੇ, ਕਿਤਾਬ ਲਾਂਚ ਕਰੀ ਆ ਵੀਰ ਦੀ ਕਿਤਾਬ ਆ, ਆਪਣੇ ਭਰਾ ਦੀ, ਜਗਜੀਤ ਸਿੰਘ ਧਾਲੀਵਾਲ ਦੀ। ਤੇ ਮੈਂ ਤੁਹਾਨੂੰ ਇਹਦੀ ਇੱਕ ਚੀਜ਼ ਪੜ੍ਹ ਕੇ ਸੁਣਾਉਣਾ ਹਨਾ ਜੀ। ਠੋਕਰ। ਕਹਿੰਦਾ, ਜ਼ਿੰਦਗੀ ਦੇ ਰਾਹ ਵਿੱਚ ਮਿਲਦੀਆਂ ਨੇ ਠੋਕਰਾਂ, ਕਦੇ ਸੁੱਟ ਦਿੰਦੀਆਂ ਨੇ, ਕਦੇ ਪੈਦਾ ਕਰਦੀਆਂ ਔਕੜਾਂ। ਤੇ ਪੈਰ ਰੁਕ ਜਾਂਦੇ ਨੇ ਪਰ ਹੌਸਲੇ ਨਹੀਂ ਰੁਕਦੇ, ਦਰਦ ਦਿਲ ਵਿੱਚ ਵਸਦਾ ਪਰ ਸੁਪਨੇ ਨਹੀਂ ਮੁੱਕਦੇ। ਠੋਕਰ ਸਿਖਾਂਦੀ ਐ ਕਿਵੇਂ ਚੱਲੀਦਾ ਏ, ਹਾਰ ਕੇ ਮੌਕੇ 'ਚ ਵੀ ਕਿਵੇਂ ਜਿੱਤੀਦਾ ਏ। ਹਰ ਠੋਕਰ ਨੇ ਦੱਸਿਆ ਕਿਹੜਾ ਰਾਹ ਠੀਕ ਸੀ, ਹਰ ਠੋਕਰ ਨੇ ਦੱਸਿਆ ਕਿਸ ਨੇ ਲਾਈ ਲੀਕ ਸੀ। ਇਹ ਠੋਕਰ ਹੀ।
ਫੜਨੀ ਵੀਡੀਓ।
ਲਓ ਜੀ, ਹੁਣ ਬਾਈ ਹੁਣੀ ਚੱਲੇ। ਓਕੇ ਸਹਿਜ ਜੀ, ਬਣਾਉਂਦੇ ਜਾਂਦੇ ਬਾਈ ਦੀ ਵੀਡੀਓ।
ਉਹ ਪਾ ਦਈਏ ਵਕੀਲ ਸਾਹਿਬ।
ਕੀ?
ਵਕੀਲ ਸਾਹਿਬ। ਮਾਹੌਲ ਘੈਂਟ ਆ ਨਾ?
ਪੂਰਾ ਮਾਹੌਲ ਇੱਕ ਨੰਬਰ। ਹੋ ਮੋਟਰ ਦੇਖੋ ਤੁਸੀਂ ਕਿੰਨੀ ਘੈਂਟ ਲੱਗਦੀ ਆ ਚੱਲਦੀ ਸਾਹਮਣੇ।
ਬੰਦ ਕਰ ਦੂੰਗਾ ਆਪਾਂ ਉਹ ਕਰ।
ਓਕੇ ਓਕੇ, ਚਲੋ ਓਕੇ ਬਾਈ, ਠੀਕ ਆ, ਲਵ you.